ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਰਹਿਮਤ ਹੋਈ, ਆਪ ਸਮੂਹ ਸੰਗਤ ਨੇ ਇਕਾਗਰ ਚਿੱਤ ਹੋ ਕਰਕੇ ਹਜ਼ੂਰ ਦਾ ਪਾਵਨ ਹੁਕਮ ਸਰਵਣ ਕੀਤਾ ਹੈ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਆਸਾ ਰਾਗ ਅੰਦਰ ਪਾਵਨ ਅੰਗ ਚਾਰ ਸੌ ਸੱਤ ਅੱਠ ਤੇ ਸੁਭਾਇਮਾਨ। ਇੱਕ ਪਿਆਰ ਸਦਾ ਨਵਾਂ ਹੈ, ਇੱਕ ਪਿਆਰ ਫਿੱਕਾ ਹੈ ਜਿਹਦੇ ਅੰਦਰ ਰਸ ਨਹੀਂ ਹੈਗਾ। ਤੇ ਜਿਹੜਾ ਨਵਾਂ ਪਿਆਰ ਹੈ ਨਾ, ਨਵਾਂ, ਉਹ ਤੇ ਫਿਰ ਖੁਮਾਰੀ ਚੜ੍ਹਾ ਕੇ ਹੀ ਰੱਖਦਾ, ਚੜ੍ਹਦੀ ਕਲਾ 'ਚ ਰੱਖਦਾ ਹੈ। ਦੋ ਤਰ੍ਹਾਂ ਦਾ ਪਿਆਰ ਹੈ, ਇੱਕ ਸੰਸਾਰ ਦਾ ਏ, ਉਹ ਅੱਜ ਹੈ ਕੱਲ੍ਹ ਨਹੀਂ ਹੋਏਗਾ, ਫਿੱਕਾ ਪੈ ਜਾਏਗਾ। ਜਿੰਨਾ ਚਿਰ ਤੱਕ ਸਵਾਰਥ ਹੈ ਨਾ ਤੇਰੇ ਤੱਕ, ਕਿਸੇ ਨੂੰ ਬੜਾ ਹੱਸ ਕੇ ਗੱਲਾਂ ਕਰੇਗਾ, ਪਿਆਰ ਕਰੇਗਾ। ਜਦੋਂ ਉਹਦਾ ਕੰਮ ਨਿਕਲ ਗਿਆ ਕਹਿੰਦਾ ਤੂੰ ਕੌਣ ਤੇ ਮੈਂ ਕੌਣ, ਇਹ ਕਾਹਦਾ ਪਿਆਰ ਹੋਇਆ ਬਈ। ਪਰ ਦੂਜੇ ਬੰਨੇ ਨਵਾਂ ਪਿਆਰ ਹੈ, ਨਵਾਂ, ਉਹ ਸਤਿਗੁਰਾਂ ਦੇ ਨਾਲ ਹੈ, ਗੁਰੂ ਦੇ ਨਾਲ। ਜਦੋਂ ਆਪਾਂ ਸ਼ਬਦ ਗੁਰੂ ਨੂੰ ਪੜ੍ਹਦੇ ਹਾਂ ਨਾ, ਵਿਚਾਰਦੇ ਹਾਂ, ਨਿਤ ਮਾਲਕ ਸਾਡੇ ਨਾਲ ਪੱਕੀਆਂ ਗੰਢਾਂ ਪਾਉਂਦੇ ਨੇ, ਪ੍ਰੀਤਾਂ ਪਾਉਂਦੇ ਨੇ, ਕਹਿੰਦੇ ਮੈਂ ਤੈਨੂੰ ਛੱਡਾਂਗਾ ਨਹੀਂ, ਤੂੰ ਜਿੱਥੇ ਵੀ ਹੋਏਗਾ ਨਾ ਇੰਨਾ ਪਿਆਰ ਕਰਾਂਗਾ, ਤੂੰ ਕਰਕੇ ਮੇਰੇ ਨਾਲ ਵੇਖ ਤਾਂ ਸਹੀ, ਤੂੰ ਤਾਂ ਕਰਕੇ ਵੇਖ ਨਾ। ਤੇ ਫਿਰ ਜਿਹੜੇ ਕਰਦੇ ਨੇ ਉਹ ਨੇਹੋ ਨਵੇਲਾ, ਨਵੇਲੇ ਤੋਂ ਭਾਵ ਨਵਾਂ, ਕਦੀ ਪੁਰਾਣਾ ਹੁੰਦਾ ਹੀ ਨਹੀਂ। ਤੇ ਜੇ ਗੁਰੂ ਸਾਹਿਬ ਦੀ ਬਾਤ ਕਰੀਏ ਨਾ, ਸਾਹਿਬ ਮੇਰਾ ਨੀਤ ਨਵਾਂ, ਮੇਰਾ ਸਾਹਿਬ ਨਿਤ ਨਵਾਂ ਨਵਾਂ ਨਵਾਂ। ਰੋਜ਼ ਪੜ੍ਹੋਗੇ ਨਾ, ਹਰ ਇੱਕ ਪੰਕਤੀ, ਹਰ ਇੱਕ ਸ਼ਬਦ ਨਵੀਂ ਨਵੀਂ ਤੁਹਾਨੂੰ ਵਿਚਾਰ, ਦਲੀਲ, ਸਲਾਹ ਦੇਗਾ। ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਬੰਦਗੀ ਕਰਨ ਵਾਲਿਆਂ ਦਾ ਹਿਰਦਾ ਆਖਿਆ ਕਰਦਾ ਸੀ, ਸਿਮਰਨ ਕਰਨ ਵਾਲਿਆਂ ਦੀ ਪ੍ਰੀਤ ਆਖਿਆ ਕਰਦੀ ਸੀ, ਉਹਨਾਂ ਦਾ ਪਿਆਰ ਬੋਲਦਾ ਸੀ। ਕਹਿੰਦੇ ਨਵੇਂ ਪਿਆਰ ਦੇ ਨਾਲ ਹੀ ਰਹਿਣਾ ਸੀ, ਤੇ ਕੀ ਕਰਨਾ ਪੁਰਾਣਿਆਂ ਦਾ।
ਪੁਰਾਣੇ ਕੇ ਕਹਿੰਦੇ ਨੇ ਅੱਜ ਹੈਣ ਨੇ ਕੱਲ ਨਹੀਂ ਹੋਣਗੇ। ਤੇ ਫਿਰ ਪਤਾ ਉਹਨਾਂ ਨੇ ਕੀ ਕਿਹਾ? ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਅਸੀਂ ਕੀ ਕਰਨਾ ਝੂਠੀਆਂ ਪ੍ਰੀਤਾਂ ਦਾ ਬਈ? ਸੱਚੀ ਪ੍ਰੀਤ ਹੈ ਕਿਹਦੇ ਨਾਲ? ਆਪਣੇ ਪ੍ਰੀਤਮ ਸਿਉ ਲਾਗ ਰਹੈ। ਸ਼ਬਦ ਗੁਰੂ ਨਾਲ ਪ੍ਰੀਤ ਪਾ ਲਿਓ, ਕਦੀ ਟੁੱਟੇਗੀ ਨਹੀਂ। ਗੱਲ ਇਕੱਲੇ ਲੋਕ ਦੀ ਨਹੀਂ, ਪਰ ਲੋਕ ਦੇ ਅੰਦਰ ਵੀ ਵਾਹਿਗੁਰੂ ਜੀ ਤੇਰੀ ਪ੍ਰੀਤ ਨੂੰ ਤੋੜੇਗਾ ਨਹੀਂ, ਭਾਗ ਲਾ ਕੇ ਰੱਖੇਗਾ। ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਦਾ ਪਿਆਰ ਸਤਿਗੁਰਾਂ ਨਾਲ ਬਣ ਗਿਆ, ਜਿੱਥੇ ਮਰਜ਼ੀ ਜਾਇਓ, ਤੁਹਾਡੇ ਭਾਵੇਂ ਆਪਣੇ ਰਿਸ਼ਤੇਦਾਰ ਨੇ, ਮਿੱਤਰ ਦੋਸਤ ਨੇ, ਕਦੀ ਸਾਥ ਤੇਰਾ ਨਹੀਂ ਦੇਣਗੇ, ਮਤਲਬ ਨਾਲ ਤੇਰੇ ਨਾਲ ਮਿੱਠੇ ਰਹਿਣਗੇ, ਪਰ ਲੇਕਿਨ ਗੁਰੂ ਸਾਹਿਬ ਦੇ ਨਾਲ ਜਿਨ੍ਹਾਂ ਨੇ ਮਿੱਠੇ ਹੋ ਕੇ ਪਿਆਰ ਪਾਇਆ ਤੇ ਮਾਲਕ ਨੇ ਉਹਨਾਂ ਨੂੰ ਸਿਰੇ ਚੜਾ ਦਿੱਤਾ। ਕਿੱਥੋਂ ਤੱਕ? ਇਹ ਲੋਕ ਸੁਖੀਏ ਪਰਲੋਕ ਸੁਖੀਲੇ ਕਰ ਦਿੱਤੇ। ਜਿਹੜੇ ਜਿਹੜੇ ਪਾਤਸ਼ਾਹ ਨੂੰ ਯਾਦ ਕਰਦੇ ਨੇ, ਉਹਦੇ ਨਾਲ ਪਿਆਰ ਬਣਾਉਂਦੇ ਨੇ ਤੇ ਕਹਿੰਦੇ ਨੇ ਇਹ ਪਿਆਰ ਫਿਰ ਸਦਾ ਹੀ ਪੱਕਾ ਹੋ ਜਾਂਦਾ ਹੈ, ਪੱਕਾ ਫਿਰ ਕਦੀ ਟੁੱਟਦਾ ਨਹੀਂ। ਫਿਕਰ ਤੇ ਉਹਨਾਂ ਨੂੰ ਜਿਹੜੇ ਕੱਚੇ ਹੁੰਦੇ ਨੇ, ਜਿਹੜੇ ਕੱਚੇ ਨੇ ਵੀ ਆਹ ਪਤਾ ਨਹੀਂ ਇਹ ਰਹਿਣਾ ਕਿ ਨਹੀਂ ਰਹਿਣਾ, ਪਰ ਲੇਕਿਨ ਜਿਨ੍ਹਾਂ ਨੇ ਸੱਚੀ ਪ੍ਰੀਤ ਪਾ ਲਈ ਉਹਨਾਂ ਦਾ ਲੋਕ ਸੁਖੀਆ ਪਰਲੋਕ ਸੁਖੀਲਾ ਹੋ ਗਿਆ। ਭੁੱਲ ਚੁੱਕ ਦੀ ਖਿਮਾ। ਜੀ ਆਇਆਂ ਸੰਗਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਸੱਚੀ ਪ੍ਰੀਤ ਗੁਰਾਂ ਦੇ ਨਾਲ ਲਾ ਕੇ ਬੈਠੇ ਹੋ। ਸਤਿਗੁਰੂ ਜੀ ਆਪ ਜੀ ਨੂੰ ਚੜ੍ਹਦੀਆਂ ਕਲਾ ਬਖਸ਼ ਕਰਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।